ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਆਪਣੇ ਵਾਲੀ ਫਿਰ ਸੰਗਰੂਰ, ਕਿਉਂਕਿ ਗੈਰੀ ਆਪਣਾ ਗੈਰ ਹਾਜ਼ਰ ਆ। ਵੀਡੀਓ ਸਾਰੀਆਂ ਬੈਕ ਕੈਮਰੇ ਤੇ ਮੈਂ ਹੀ ਬਣਾਉਂਗਾ, ਕਰ ਲਿਓ ਐਡਜਸਟਮੈਂਟ। ਬੱਚੀ ਇੱਕ ਦਿਖਾਵਾਂਗੇ, ਦਿਖਾਵਾਂਗੇ ਜਰਸੀ ਵੱਡੀ ਪੰਜਾਬ ਵਾਲੀ, ਪਹਿਲਾ ਸੂਆ ਸੂੰਦੀ ਆ, ਗੱਭਣ ਹੈ, ਆਰਡਰ ਬਹੁਤ ਸੋਹਣਾ ਬਣਾਉਂਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਰੇਟ ਦੀ ਸਾਰੀ ਗੱਲਬਾਤ ਬਾਈ ਨਾਲ ਕਰ ਲਾਂਗੇ। ਆਜੋ ਬਾਈ।
ਹਾਂਜੀ।
ਹੋਰ ਕੀ ਹਾਲ ਹੈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਕੰਮ ਵਪਾਰ ਦਾ ਹੀ ਆ?
ਜਮਾ ਪੂਰੇ ਵਧੀਆ। ਹਾਂਜੀ ਹਾਂ ਵੀਰੇ, ਕੰਮ ਆਪਣਾ ਵਪਾਰ ਦਾ ਵੀਰੇ।
ਠੀਕ ਹੈ ਜੀ।
ਹਾਂਜੀ।
ਰੂਟੀਨ ਚ ਆਉਂਦੇ ਰਹਿੰਦੇ ਆ ਪਸ਼ੂ?
ਹਾਂਜੀ ਵੀਰੇ, ਰੂਟੀਨ ਚ ਡੰਗਰ ਆਪਣੇ ਕੋਲੇ ਆਉਂਦੇ ਰਹਿੰਦੇ ਆ, ਨਾਲ ਮੱਝਾਂ ਵੀ ਆਉਂਦੀਆਂ ਨੇ, ਗਾਵਾਂ ਵੀ ਆਉਂਦੀਆਂ ਨੇ।
ਮੱਝਾਂ ਗਾਵਾਂ 'ਚ ਜੇ ਗੱਲ ਕਰ ਲਈਏ, ਗਾਵਾਂ 'ਚ ਕਿਹੜੀ ਕਿਹੜੀ ਨਸਲ ਰਹਿੰਦੀ ਹੈ ਜ਼ਿਆਦਾ?
ਗਾਂ 'ਚ ਵੀਰੇ ਜ਼ਿਆਦੇ ਆਪਣੇ ਕੋਲੇ HF ਤੇ ਜਰਸੀ।
ਠੀਕ ਹੈ ਗੱਲ।
ਹਾਂਜੀ ਹਾਂ।
ਅੱਜ ਜ਼ਿਆਦਾ ਬਾਈ ਕਹਿੰਦਾ HF ਤੇ ਜਰਸੀ ਦਾ ਕੰਮ ਆ ਰੂਟੀਨ 'ਚ, ਕੰਮ ਵਪਾਰ ਦਾ। ਆਪਣੇ ਚੈਨਲ ਤੇ ਬਾਈ ਦੀ ਹੈਗੀ ਆ ਸੱਜਣੋ ਵੀਡੀਓ ਪਹਿਲੀ। ਲੈ ਜਾਣਕਾਰੀ ਸੱਜਣਾ ਫਿਰ ਜਮੇ ਜੈਨੂਅਨ ਹੀ ਦੇ ਦੀ ਸਾਰੀ। ਨਾਮ ਤੇ ਐਡਰੈਸ ਬੋਲ ਦੇ।
ਨਾਮ ਵੀਰੇ ਆਪਣਾ ਗੁਰਸ਼ਰਨ ਸਿੰਘ ਹੈ ਵੀਰੇ, ਪਿੰਡ ਆਪਣਾ ਮੰਡੇਰ ਖੁਰਦ ਹੈ ਤੇ ਆਪਣਾ ਜਮਾ ਦਾਣਾ ਮੰਡੀ ਦੇ ਸਾਹਮਣੇ ਘਰ ਹੈ ਵੀਰੇ ਬਿਲਕੁਲ।
ਠੀਕ ਹੈ ਜੀ। ਨੰਬਰ ਵੀ ਬੋਲ ਦਿਓ ਸਰ।
ਨੰਬਰ ਵੀਰੇ ਆਪਣਾ 9501448709 ਹੈ ਵੀਰੇ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਤੋਰ ਦੇ ਖੋਲ ਕੇ। ਸੂਆ ਕਿਹੜਾ ਸੂੰਦੀ ਆ ਇਹ?
ਲਓ ਜੀ ਵੀਰੇ, ਪਹਿਲਾ ਸੂਆ ਸੂੰਦੀ ਹੈ ਵੀਰੇ, ਪਹਿਲਣ ਵੈੜ ਆ ਜਮਾ।
ਸੂਆ ਸੂੰਦੀ ਆ ਪਹਿਲਾ, ਕੱਦ ਹੈਗਾ ਫੁੱਲ ਵੱਡਾ ਤੇ ਲੰਬਾਈ ਵੀ ਫੁੱਲ ਆ।
ਕੱਦ ਤਾਂ ਵੀਰੇ ਯਾਰ HF ਵੈੜ ਵਾਲਾ ਜਰਸੀ ਦੇ।
HF ਵਾਲਾ ਕੱਦ ਆ। ਤੇ ਬਾਕੀ ਆਰਡਰ ਆ ਜਿਹੜਾ, ਆਰਡਰ ਬਹੁਤ ਸੋਹਣਾ ਬਣਾਉਂਦੀ ਆ ਬੱਚੀ, ਕਿਉਂਕਿ ਆਰਡਰ ਰੱਖੂਗੀ ਸੱਜਣੋਂ ਫਿਕਸ ਆ। ਇਹਨੂੰ ਤੋਰ ਦੇ ਲੰਬੀ ਮਾੜੀ ਜੀ।
ਲਓ ਲਓ ਲਓ।
ਆਰਡਰ ਰੱਖੂਗੀ ਫਿਕਸ ਤੇ ਜਾਨ ਵਜਨ ਵਜੂਦ ਉਹਦੀ ਮੇਰੀ ਗਾਰੰਟੀ ਆ ਵੀ ਚੁੱਪ ਕਰਕੇ ਬਾਈ ਤੋਂ ਲੈ ਜਿਓ ਤੇ ਨੇੜੇ ਆ ਕੇ ਪਾਸ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ। ਤੋਰ ਦੇ ਬਾਈ, ਲੰਬੀ ਤੋਰ ਦੇ ਇਹਨੂੰ, ਲੰਬੀ ਤੋਰ ਕੇ ਕਰਾ ਦੇ ਤਸੱਲੀ।
ਲਓ ਜੀ ਲਓ ਜੀ।
ਹਾਂ, ਥੋੜਾ ਜਿਹਾ ਊਂ ਭੱਜਦੀ ਆ, ਪਹਿਲਾ ਸੂਆ ਨਾ।
ਪਹਿਲਾ ਸੂਆ ਵੀਰੇ
ਆ ਜਾਨ ਵਜਨ ਵਜੂਦ ਰੰਗ ਰੂਪ ਦੀ ਤਾਂ ਲਾਜਵਾਬ ਹੀ ਆ ਗਈ।
ਤੇ ਨਖਰਾ ਬਹੁਤ ਹੈ ਵੀਰੇ ਯਾਰ ਵੈੜ 'ਚ।
ਕੋਈ ਨਹੀਂ, ਕੋਈ ਨਹੀਂ, ਬੋਚ ਕੇ ਬੋਚ ਕੇ ਬੋਚ ਕੇ ਆ ਬੋਚ ਕੇ ਲੈ ਚੱਲ, ਕਿਉਂਕਿ ਜਾਨ ਜ਼ਿਆਦੇ ਆ ਤਾਂ ਕਰਕੇ ਭੱਜਦੀ ਆ। ਸੂਆ ਪਹਿਲਾ ਤੇ ਦਿਨ ਬਾਈ ਇਹਦੇ ਕਿੰਨੇ ਕੁ ਬਾਕੀ ਨੇ ਤਕਰੀਬਨ?
ਦਿਨ ਵੀਰੇ 7-8 ਦਿਨ ਕੱਢਦੀ ਹੈ ਵੀਰੇ।
7 ਤੋਂ 8 ਦਿਨ ਇਸ ਟਾਈਮ ਬਾਕੀ ਨੇ ਇਹਦੇ ਫਿਲਹਾਲ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਇੱਥੋਂ ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਮੁੱਠੀ ਵਾਲਾ ਥਣ ਹੀ ਰੱਖੂਗੀ ਤਕਰੀਬਨ। ਕਰੀ ਬਾਈ ਐ ਨੂੰ, ਹਾਂ ਹੱਕੀ ਐ ਨੂੰ ਮਾੜੀ ਜੀ।
ਥਣ ਬਹੁਤ ਸੋਹਣਾ ਕੱਢੂ ਵੀਰੇ। ਲਓ ਲਓ ਬਾਈ ਜੀ।
ਹਾਂ, ਤੇ ਬਾਕੀ ਹਾਰ ਸ਼ਿੰਗਾਰ ਬਾਈ ਨੇ ਚੰਗਾ ਕਰ ਰੱਖਿਆ, ਇਹੋ ਜੀ ਗੱਲ ਨਹੀਂ। ਆਰਡਰ ਰੱਖੂਗੀ ਬਾਈ ਚੌੜਾ, ਪਲ ਲੱਗ ਪਾਉਣ, 5 ਤੋਂ 7 ਦਿਨ ਕੱਢ ਸਕਦੀ ਹੈ, ਕਿਉਂਕਿ ਪਹਿਲਣ ਪਸ਼ੂ ਇਹਦਾ ਕੋਈ ਆਈਡੀਆ ਨਹੀਂ ਹੋ ਸਕਦਾ ਵੀ 2-4 ਦਿਨ ਇੱਧਰ ਉੱਧਰ ਵੀ ਲੈ ਜੇ, ਹਨਾ।
ਹਾਂਜੀ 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 ਬਾਈ ਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਵੀਰੇ ਆਪਾਂ ਫੋਨ ਤੇ ਕਰ ਲਾਂਗੇ, ਕਈ ਵਾਰ ਬੰਦਾ ਆਪਾਂ ਤੋਂ ਵੇਚਣ ਵਾਲਾ ਲੈ ਲੈਂਦਾ ਹੁੰਦਾ।
ਫੋਨ ਤੇ ਬਾਹਲੇ ਤਾਂ ਨਹੀਂ ਮੰਗਦਾ?
ਮਤਲਬ ਕਿ ਨਾ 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 ਵੀਰੇ, ਆਪਾਂ ਜੈਨੂਅਨ ਜਿਹਾ ਰੇਟ ਹੋਊਗਾ, ਉਹ ਕੰਮ ਨਹੀਂ ਹੈਗਾ ਵੀਰੇ ਆਪਾਂ ਨਾ ਵੀ ਛਾਲ ਚਕਾ ਦਾਂਗੇ ਬੰਦੇ ਦੀ।
ਠੀਕ ਹੈ ਗੱਲ, ਠੀਕ ਹੈ।
ਨਹੀਂ ਨਹੀਂ, ਮਤਲਬ ਕਿ ਚੰਗੀ ਹੈ ਵੀਰੇ ਵੈੜ ਯਾਰ ਹਰ ਪੱਖ ਤੋਂ।
ਹਾਂ ਨਾ, ਬੈੜ ਚੰਗੀ ਆ, ਬਾਕੀ
ਕਾਠ ਦੇਖ ਲਓ ਵੀਰੇ, HF ਦਾ ਵੈੜ ਜਿੰਨਾ ਕਾਠ ਹੈ ਇਹਦਾ।
ਇਹਦਾ ਕੱਦ ਛੋਟਾ ਨਹੀਂ ਕਿਸੇ ਵੀ ਪੱਖ ਤੋਂ, ਕੱਦ ਕਾਠ ਵੀ ਫੁੱਲ ਵੱਡਾ, ਲੰਬਾਈ ਵੀ ਫੁੱਲ ਆ, ਥਣ ਦਾ ਸਾਈਜ਼ ਵੀ ਸੋਹਣਾ ਬਣਾਊਗੀ। ਤੇ ਆਰਡਰ ਕੁਆਲਿਟੀ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦੇਣਾ। ਆਰਡਰ ਰੱਖੂਗੀ ਪੂਰਾ ਚੜਾਈ ਵਾਲਾ ਰੱਖੂਗੀ ਸੱਜਣੋ ਆਰਡਰ ਇਹ ਬਿਲਕੁਲ ਜੇ ਆਪਾਂ ਗੱਲ ਕਰ ਲਈਏ ਫਿਕਸ, ਟੁੱਟਮਾ ਆਰਡਰ ਨਹੀਂ ਰੱਖਦੀ, ਕਿਉਂਕਿ ਗਾਵਾਂ ਦੇ ਵਿੱਚ ਜਿਹੜਾ ਜ਼ਿਆਦਾ ਕਾਮਯਾਬ ਆਰਡਰ ਆ ਉਹ ਫਿਕਸ ਹੀ ਕਾਮਯਾਬ ਆ ਬਾਈ।
ਫਿਕਸ ਆਰਡਰ ਰੱਖੂ ਵੀਰੇ ਜਮਾ। ਨਹੀਂ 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 ਵੀਰੇ, ਬਾਕੀ ਵੀਰੇ ਫਾਰਮ ਦੇ ਕੰਮ ਦੀ ਵੈੜ ਆ, ਜੋ ਕੀ ਗੱਲ ਆ ਤੁਸੀਂ ਕਹਿ ਸਕਦੇ।
ਠੀਕ ਆ ਗੱਲ। ਇੱਕ ਗੱਲ ਹੋਰ ਦੱਸਦਾ ਨਾ, ਇਹਦੀ ਫੈਟ ਪਰਸੈਂਟੇਜ ਵੀ ਚੰਗੀ ਹੁੰਦੀ ਆ, ਮੱਝਾਂ ਨਾਲ ਦੀ ਦੁੱਧ ਹੁੰਦਾ ਇਹਨਾਂ ਦਾ, ਤੇ ਇਹ ਚੱਲੂਗੀ ਵੀ ਗਰਮੀ ਸਰਦੀ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ, ਸਭ ਕੁਝ ਚੱਲੂ ਵੀਰੇ। ਹਾਂਜੀ ਹਾਂ,
ਗਰਮੀ ਸਰਦੀ ਵਾਲਾ ਤੋਹਫਾ ਲਾ। ਨੰਬਰ ਬੋਲ ਦਿਓ ਬਈ ਆਪਣਾ।
ਨੰਬਰ ਵੀਰੇ ਆਪਣਾ 95014 ਵੀਰੇ 48709 ਜੀ।
9501448709, ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ ਜਿਹੜੇ ਸੱਜਣ ਨੂੰ ਵੱਛੀ ਪਸੰਦ ਆਊਗੀ। ਕੱਦ ਕਾਠ 'ਚ ਨਹੀਂ ਛੋਟੀ, ਲੰਬਾਈ 'ਚ ਨਹੀਂ ਛੋਟੀ, ਆਰਡਰ ਕੁਆਲਿਟੀ 'ਚ ਨਹੀਂ ਮਾੜੀ ਕਿਸੇ ਵੀ ਪੱਖ ਤੋਂ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਹੈ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।